ਮੇਰੀ ਗੱਲ ਸੁਣ, ਮੇਰੀ ਘਰ ਦੀ ਦਾ ਸੈੱਟ ਹੀ ਜਿਹੜਾ ਵੇਚਿਆ ਵਾ। ਘਰ ਸਾਡੇ ਪਤਾ ਕਿੰਨਾ ਰਫੜ ਪਿਆ ਵਾ। ਉਹਨਾਂ ਨੇ ਕੁੜੀ ਦਾ ਨਾਂ ਲਾਇਆ ਵਾ, ਅਜੇ ਤੱਕ ਮੇਰਾ ਨਾਂ ਨਹੀਂਗਾ ਲੱਗਾ।
ਅੱਛਾ, ਸੈੱਟ ਇਹਨੇ ਵੇਚਿਆ ਵਾ ਤੇ ਨਾਂ ਕੁੜੀ ਦਾ ਲਵਾਈ ਫਿਰਦੇ ਆ। ਉੱਥੇ ਜਾ ਕੇ ਰੌਲਾ ਪਾਇਆ ਕੁੜੀ ਦੇ ਸਹੁਰੇ ਵੀ। ਇਹਨੂੰ ਤੇ ਮੈਂ ਪੁੱਛਣੀ ਆ ਜਾ ਕੇ, ਕਿਹਨੂੰ ਦਿੱਤਾ ਸੈੱਟ? ਤੂੰ ਤੇ ਕੁਛ ਨਹੀਂ ਛੱਡਣਾ, ਅਸੀਂ ਫਿਰ ਚੱਲ ਜਨੇ ਕਿਸੇ ਗੁਰਦੁਆਰੇ ਜਾ ਕੇ ਬਹਿ ਨਹੀਂ ਆ।
ਤੇ ਜਾਓ, ਚੱਲ ਜਾਓ, ਮੈਂ
ਆਹੋ, ਤੂੰ ਤੇ ਖੁਸ਼ ਵਾਂ, ਤੂੰ ਤੇ ਖੁਸ਼ ਵਾਂ ਬੜਾ।
ਆ ਕਪੱਤ ਤੇ ਮੁੱਕੂਗਾ ਘਰ ਦੇ ਵਿੱਚੋਂ, ਜਾਓ ਚੱਲ ਜਾਓ।
ਤੇ ਕੀ ਕਰੇਗਾ ਕੱਲਾ? ਰੋਟੀ ਪਾਣੀ ਕਿੱਥੋਂ ਖਾਏਗਾ? ਇਹੋ ਡੱਫ ਕੇ ਸੌਂ ਜੇ ਕਰੇਗਾ?
ਰੋਟੀ ਪਾਣੀ ਮੈਂ ਖਾ ਲੂੰਗਾ, ਚੰਗਾ।
ਮਾਰਨੀ ਮੈਂ ਉਹਨੂੰ ਆਵਾਜ਼। ਰੁਪਿੰਦਰ, ਚੱਲ ਨਿਕਲ ਬਾਹਰ।
ਨਹੀਂ, ਤੁਸੀਂ ਕੀ ਰੌਲਾ ਪਾਇਆ ਵਾ? ਬਾਹਰ ਸਾਰੇ ਖਲੋ ਕੇ ਵੇਖਣ ਡੇ ਆ।
ਰੌਲਾ ਕੀ ਪਾਉਣਾ ਵਾ?
ਚਾਚੀ, ਤੂੰ ਸਿਆਣੀ ਬਿਆਣੀ ਆ, ਤੂੰ ਸਮਝਾ ਕੁਛ ਇਹਨਾਂ ਨੂੰ। ਇਹ ਮਹੀਨੇ ਬਾਅਦ ਚਾਚੀ ਤੈਨੂੰ ਪੈਸੇ ਆਉਂਦੇ ਆ, ਤੇ ਜੇ ਤੂੰ ਮੁੰਡੇ ਨੂੰ ਉਹਦੇ ਵਿੱਚ ਥੋੜੇ ਬਹੁਤੇ ਦੇ ਵੀ ਦੇਂਗੀ ਤੇ ਫਿਰ ਕੀ ਆ?
ਤੂੰ ਰਣਜੀਤ ਪੈਸਿਆਂ ਦੀ ਗੱਲ ਕਰਨ ਡਈ ਆ। ਜਦੋਂ ਮੇਰੀ ਪਿਲਸਣ ਆਉਂਦੀ ਆ ਨਾ, ਉਦੋਂ ਹੀ ATM ਪਹਿਲਾਂ ਲੈ ਆਈਦਾ ਵਾ ਤੇ ਸਾਰੇ ਕਢਾ ਲਿਆਉਂਦਾ ਵਾ। ਸਾਨੂੰ ਤਾਂ ਦਿੰਦਾ ਨਹੀਂ 1 ਰੁਪਈਆ ਵੀ।
ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਗਲੀ 'ਚ ਤਾਂ ਰੌਲਾ ਵੱਟੀ ਵੱਟੀ ਪਿਆ ਸੀ ਤੇ ਸਾਰੇ ਲੋਕੀ ਤੇ ਗਲੀ 'ਚ ਖੜੇ ਹੋਏ ਸੀ ਤੇ ਤੁਸੀਂ ਉੱਥੇ ਅੰਦਰਾਂ 'ਚ ਵੜੇ ਰਿਹਾ ਕਰੋ। ਲਵਲੀ ਨੂੰ ਤਾਂ ਘਰੋਂ ਕੱਢਣ ਡੇ ਸੀ ਤੇ ਉਹ ਕਹਿੰਦਾ ਮੈਂ ਤਾਂ ਕੁਛ ਖਾ ਕੇ ਮਰ ਜਾਣਾ ਵਾ, ਤੇ ਮੈਂ ਰੋਕਿਆ ਜਾ ਕੇ।
ਭਾਬੀ, ਤੁਸੀਂ ਨਾ ਰਹਿਣ ਹੀ ਦਿਆ ਕਰੋ, ਐਵੇਂ ਨਾ ਗੱਲ ਨੂੰ ਵੱਧ ਚੜਾ ਕੇ ਨਾ ਦੱਸਿਆ ਕਰੋ, ਠੀਕ ਹੈ ਨਾ?
ਠੀਕ ਹੈ ਦਲਜੀਤ, ਤੂੰ ਮੈਨੂੰ ਹੀ ਗਲਤ ਕਹੀਂ, ਜਦੋਂ ਕਹਿਣਾ ਮੈਨੂੰ ਹੀ ਕਹਿੰਦੇ ਆ ਤੁਸੀਂ। ਜਿੰਨਾ ਮਰਜ਼ੀ ਤੁਹਾਡੇ ਨਾਲ ਕਰ ਲਓ, ਤੁਸੀਂ ਗਲਤੀ ਕਹਿਣਾ ਵਾ। ਚੰਗਾ ਵਾ, ਜਾਏਗੀ ਨਾ ਦਲਜਿੰਦਰ ਇੱਧਰ ਤੇ ਕਲੇਸ਼ ਚੰਗਾ ਪਾ ਕੇ ਆਏਗੀ। ਮੈਂ ਤੇ ਇਹੋ ਕੁਛ ਹੀ ਵੇਖਣਾ ਇਹਨਾਂ ਦਾ ਤਮਾਸ਼ਾ।